ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Welcome to our new vlog. ਸਵਾਗਤ ਹੈ ਤੁਹਾਡਾ ਸਾਡੀ YouTube channel ਤੇ Sibia Couple। ਤੇ ਅੱਜ ਅਸੀਂ ਹੋ ਗਏ ਆ ਰੈਡੀ, ਤੇ ਸਵੇਰੇ ਸਵੇਰੇ ਰੈਡੀ ਤਾਂ ਹੋ ਗਏ ਆ। ਕਿੱਧਰ ਜਾਣ ਨੂੰ? ਕਿੱਦਣ ਕੋ ਕਿੱਦਣ ਕੋ ਕਿੱਦਣ ਕੋ। ਅੱਜ ਜਾ ਰਹੇ ਆ ਰਿੱਕੀ ਦੇ ਫਰੈਂਡ, ਜੋ ਇਹਨਾਂ ਦੇ ਕਾਲਜ ਮੇਟ ਸੀਗੇ।
ਬਣਾਤਾ ਆਪਾਂ ਨੂੰ ਕੌਮੀ ਜਨਰਲ ਸਕੱਤਰ ਪੰਜਾਬ ਦਾ ਬਾਦਲ ਸਾਹਿਬ ਨੇ।
ਅੱਜ ਦਾ ਨੀਲੀ ਪੱਗ ਬੰਨੀ ਫਿਰਦੇ ਨੇ ਅਕਾਲੀ ਦਲ।
ਬਣਾਤਾ ਆਪਾਂ ਨੂੰ ਕੌਮੀ ਜਨਰਲ ਸਕੱਤਰ ਪੰਜਾਬ ਦਾ ਬਾਦਲ ਸਾਹਿਬ ਨੇ।
ਠੀਕ ਹੈ, ਠੀਕ ਹੈ।
ਕਿੱਦਣ ਕਹੋ, ਕਿੱਦਣ ਕਹੋ।
ਅੱਜ ਸਾਡੀ ਮੈਚਿੰਗ ਆ ਤਿੰਨਾਂ ਜਾਣਿਆਂ ਦੀ ਜ਼ਬਰਦਸਤ। ਪਾਪਾ ਪਾਪਾ ਪਾਪਾ।
ਯੈਸ ਬੇਟਾ, ਪਾਪਾ ਹੀ ਕਹਿਣਾ ਹੈ।
ਹੈ ਜਸ ਬੇਟਾ, ਪਾਪਾ ਹੀ ਕਹਿਣਾ ਹੈ। ਰਿੱਕੀ, ਸੱਚੀ ਤੁਸੀਂ ਐਂ ਲੱਗਦੇ ਹੋ ਜਿਵੇਂ ਕੋਈ ਸਰਕਾਰ ਦੇ ਬੰਦੇ ਹੁੰਨੇ ਹੋ, ਨੀਲੀ ਪੱਗ ਬੰਨ।
ਸ਼੍ਰੋਮਣੀ ਅਕਾਲੀ ਦਲ।
ਉਹ ਗਾਣੇ ਜਿਹੇ ਕਿੰਨੇ ਚੱਲਦੇ ਹੁੰਦੇ ਸੀ ਨਾ, ਹੈਨਾ, ਸੜਕਾਂ ਬਣਾਉਣ ਵੇਲੇ ਜੀ ਉਦੋਂ। ਲੋ ਬਈ, ਆਪਾਂ ਕਿਹੜੇ ਪਿੰਡ ਜਾ ਰਹੇ ਹਾਂ? ਝੱਬਰਾਂ।
ਚੱਬਰ।
ਕੀ ਪ੍ਰੋਗਰਾਮ ਆ? ਨਿੰਮ ਬਣਾਈ ਦਾ।
ਨਿੰਮ ਬੰਨਣਾ है, हमार दोस्त के घर पे बेटा हुआ है, उसको बहुत बहुत मुबारक।
ਤੇ ਅਸੀਂ ਤਿੰਨੇ ਜਾਣੇ ਪਹੁੰਚ ਰਹੇ ਹਾਂ, ਤੇ ਮੈਂ ਵੀ ਅੱਜ ਇਹਨਾਂ ਦੀ ਪੱਗ ਨਾਲ ਦਾ ਸੂਟ ਪਾਇਆਗਾ, ਜੁਝਾਰ ਨੇ ਵੀ ਪਟਕਾ ਬੰਨਿਆਗਾ। ਸਾਡੀ ਤਿੰਨਾਂ ਦੀ ਬਹੁਤ ਜ਼ਬਰਦਸਤ ਮੈਚਿੰਗ ਹੋਈ ਅੱਜ। ਅਸੀਂ ਮੈਚਿੰਗ ਕਰਕੇ ਪੂਰੀਆਂ ਟੌਰਾਂ ਸ਼ੌਰਾਂ ਕੱਢ ਕੇ ਪਹੁੰਚ ਰਹੇ ਹਾਂ ਝੱਬਰਾਂ ਪਿੰਡ। ਚਲੋ ਬਈ, ਮਿਲਦੇ ਹਾਂ ਤੁਹਾਨੂੰ ਝੱਬਰਾਂ ਜਾ ਕੇ, ਹਨਾ ਰਿੱਕੀ?
ਯੈਸ।
ਲੋ ਬਈ ਗਾਈਸ, ਤੇ ਆਪਾਂ ਪਹੁੰਚ ਗਏ ਪਿੰਡ ਝੱਬਰਾਂ।
ਚੱਬਰ ਸਾਹਮਣੇ ਤੁਹਾਨੂੰ ਗੱਡੀ ਜਾਂਦੀ ਮਿਲ ਗਈ, ਹੁਣ ਉਹਦੇ ਮਗਰ ਮਗਰ ਅਸੀਂ ਗੱਡੀ ਲਾ ਲਈ, ਕਿਉਂਕਿ ਮੈਂ 8-9 ਸਾਲ ਪਹਿਲਾਂ ਦਾ ਆਇਆ ਹੋਇਆ ਇੱਥੇ।
ਖੇਤਾਂ 'ਚ ਘਰ ਆ। ਅਸੀਂ ਉਹਦੇ ਮਗਰ ਮਗਰ ਗੱਡੀ ਲਾ ਲਈ ਕਿਉਂਕਿ ਸੋਚਿਆ ਫੋਨ ਵੀ ਆ ਗਿਆ ਵੀਰੇ ਦਾ।
ਹੈਲੋ, ਆ ਇੱਧਰ ਗੱਡੀ ਆਉਂਦੀ ਸੀ, ਇੱਕ ਬੁੜੀ ਨੇ ਬਿਠਾਈ ਸੀ, ਤਾਂ ਮੈਂ ਤਾਂ ਉਹਦੇ ਮਗਰ ਲਾ ਲਈ, ਤੁਹਾਡੇ ਘਰ ਨੂੰ ਹੀ ਆਉਂਦੇ ਹੋਣਗੇ। ਉਹ ਪੱਠੇ ਦੇ ਨਾਲ ਨਾਲ ਦੀ ਆ ਗਏ ਸੀ ਉਹ। ਹੁਣ ਤਾਂ ਮੈਨੂੰ ਯਾਦ ਜਿਹਾ ਆ ਗਿਆ, ਉਹ ਕਿਉਂ ਪੁਰਾਣਾ ਵਾਲਾ ਆਇਆ ਹੋਇਆ ਨਾ, 8-9 ਸਾਲ ਹੋ ਗਏ। ਹਾਂ, ਉਹ ਪਰ ਉੱਧਰ ਘਰ ਰਹਿ ਗਏ ਹਨਾ ਉਹਨਾਂ ਦੇ, ਉਹ ਪਿੰਡ ਕੰਨੀ ਨੂੰ ਮੁੜ ਕੇ ਜੇ।
ਉਹ ਹੋਊਗਾ ਘਰ ਪੱਕਾ।
ਹਾਂ, ਜਾਂ ਇੱਧਰਲੇ ਪਾਸੇ ਆ।
ਉੱਥੇ ਟੈਂਟ ਜਿਹਾ ਲੱਗਿਆ, ਉਹ ਦੇਖ, ਉਹ ਸੀ,
ਕਿੱਥੇ? ਹਾਂ, ਉਹੀ ਹੈ, ਉਹੀ ਹੈ।
ਉਹੀ ਆ।
ਟੈਂਟ ਲੱਗਿਆ ਹੋਇਆ ਨਾ।
ਹਾਂ, ਟੈਂਟ ਲੱਗਿਆ ਹੋਇਆ ਉਹਨਾਂ ਨੇ।
ਪੁੱਛਣ ਨੂੰ ਟੈਂਟ ਲੱਗਿਆ ਹੋਇਆ। ਚਲੋ,
ਲੈ ਦੱਸ, ਹੱਦ ਹੋ ਗਈ ਰਿੱਕੀ।
ਉਹ ਕਈ ਵਾਰੀ ਕੋਈ ਹੋਰ ਪ੍ਰੋਗਰਾਮ
ਆ ਦੇਖੋ, ਆ ਦੇਖੋ, ਆ ਮੁੜ ਗਈ ਗੱਡੀ। ਆ ਦੇਖਾ, ਗੱਡੀ ਮੁੜ ਗਈ। ਇਹੀ ਹੈ ਰਿੱਕੀ, ਮੁੜ ਆਵਾਂਗੇ ਪੁੱਛ ਕੇ, ਏਡੀ ਗੱਲ ਫਿਰ ਅੱਗੇ।
ਉਧਰ।
ਆ ਮੁੰਨਾ, ਲੋ ਬਈ, ਨੰਨਾ ਮੁੰਨਾ ਬੇਬੀ ਸਾਡਾ। ਓਏ ਬੋਸ਼। ਲੋ ਬਈ, ਵੀਰਾ ਤੇ ਦੀਦੀ।
ਆ ਜਾ ਯਾਰ ਸਿੰਘ, ਤੈਨੂੰ ਮੈਂ ਚੱਕ ਲਵਾਂ।
ਜਾਓ।
ਆਜੋ ਬੇਟਾ, ਆਜੋ। ਆਉਂਦਾ ਨਹੀਂ।
Bye bye.
ਸਤਿ ਸ਼੍ਰੀ ਅਕਾਲ। ਚੱਲ ਇਹਨੂੰ ਛੱਡ ਕੇ ਆਉਂਦੇ ਅਸੀਂ।
ਲਓ ਬਈ, ਬਹੁਤ ਬਹੁਤ ਮੁਬਾਰਕਾਂ ਤੁਹਾਨੂੰ। ਭੈਣ, ਬਹੁਤ ਬਹੁਤ ਮੁਬਾਰਕਾਂ ਤੁਹਾਨੂੰ, ਫੇਰ ਮਿਲਦੇ ਆਂ।
ਧੰਨਵਾਦ ਜੀ, ਬਹੁਤ ਵਧੀਆ ਆਇਆਂ ਨੂੰ ਤੁਹਾਡਾ, ਹਨਾ, ਤੁਸੀਂ ਪਹੁੰਚੇ ਟਾਈਮ ਤੋਂ ਟਾਈਮ ਕੱਢ ਕੇ।
ਲੈ ਵੀ ਆਪਣੇ ਤਾਂ ਇੱਥੇ ਲੰਗਰ ਲੱਗਿਆ ਪਿਆ ਬੁਟੀਕ ਮੂਹਰੇ, ਅਸੀਂ ਹੀ ਲਾਇਆ, ਸੱਚ ਮੈਂ ਭੁੱਲ ਜਾਂਦੀ ਆ। ਲਓ ਬਈ ਗਾਈਜ਼, ਆਪਾਂ ਜਾ ਕੇ ਆ ਗਏ, ਨਿੰਮ ਬੰਨਿਆ ਆਏ ਸੀਗੇ, ਠੀਕ ਆ, ਮਿਲਿਆ ਏ ਸਾਰਿਆਂ ਨੂੰ ਤੇ ਆਪਾਂ ਹੁਣ ਆਪਣੀ ਬੁਟੀਕ ਤੇ ਵਾਪਸ ਆ ਗਏ ਤੇ ਬਹੁਤ ਪਿਆਰੇ ਪਿਆਰੇ ਸੂਟ ਆਪਣੇ ਕੋਲ ਬਣੇ ਪਏ ਨੇ, ਕਿਉਂਕਿ ਵੈਡਿੰਗ ਸੀਜ਼ਨ ਆ ਗਿਆ, ਤੁਹਾਨੂੰ ਵੀ ਨਵੇਂ ਨਵੇਂ ਜਿਹੜੇ ਹੈਗੇ ਨੇ ਡਿਜ਼ਾਈਨ ਚਾਹੀਦੇ ਹੋਣਗੇ। ਹਾਂਜੀ ਗਾਈਜ਼, ਤੇ ਮੈਂ ਤੁਹਾਡੇ ਨਾਲ ਸ਼ੇਅਰ ਕਰਨਾਗਾ ਆਹ ਵਾਲਾ ਸੂਟ, ਠੀਕ ਆ, ਬੜਾ ਹੀ ਪਿਆਰਾ ਸੂਟ ਆਪਣੇ ਕੋਲ ਬਣਿਆ ਹੋਇਆਗਾ ਤੇ ਇਹ ਤੇ ਸਾਰਾ ਹੈਗਾਗਾ ਜੀ ਹੈਂਡ ਵਰਕ, ਠੀਕ ਹੈ, ਖਾਦੀ ਸਿਲਕ ਤੇ ਬਣਿਆ ਹੋਇਆਗਾ। ਨੈਕ ਤੇ ਹੈਂਡ ਵਰਕ ਚੈੱਕ ਕਰੋ, ਬਾਂਹ ਦੇ ਉੱਪਰ ਕੱਪੜਾ ਚੈੱਕ ਕਰ ਸਕਦੇ ਹੋ, ਬਾਂਹ ਦੇ ਉੱਪਰ ਪ੍ਰੋਪਰ ਹੈਂਡ ਵਰਕ ਆ, ਸਲਵਾਰ ਦੇ ਪੌਂਚੇ ਤੇ ਹੈਂਡ ਵਰਕ ਆ ਤੇ ਦੁਪੱਟਾ ਵਿਸਕੋਸ ਔਰਗੈਂਜ਼ਾ ਦੁਪੱਟੇ ਤੇ ਹੈਂਡ ਵਰਕ ਆ, ਠੀਕ ਹੈ, ਤੇ ਘੇਰੇ ਤੇ ਅੱਗੇ ਪਿੱਛੇ ਹੈਂਡ ਵਰਕ ਆ। ਆਹ ਇਹਦੀ ਫੁੱਲ ਲੁੱਕ ਆ, ਜਿਨ੍ਹਾਂ ਨੇ ਵੀ ਆਰਡਰ ਕਰਨਾ ਕਰ ਸਕਦੇ ਹੋ। ਲਓ ਬਈ, ਇੱਕ ਸੂਟ ਆਪਾਂ ਕਲਾਇੰਟ ਦਾ ਆਹ ਵਾਲਾ ਰੈਡੀ ਕੀਤਾ ਜੀ, ਹੈਂਡ ਵਰਕ ਵਾਲਾ, this one, ਠੀਕ ਹੈ, ਇਹ ਡਿਸਪੈਚ ਕਰ ਰਹੇ ਆ। ਇੱਕ ਆਪਾਂ ਰਾਇਲ ਬਲੂ ਕੀਤਾਗਾ, ਠੀਕ ਹੈ, ਰੈਡੀ, ਇਹ ਆਪਾਂ ਅੱਜ ਡਿਸਪੈਚ ਕਰ ਰਹੇ ਹਾਂਗੇ, ਦੇਖ ਸਕਦੇ ਹੋ ਤੁਸੀਂ। ਤੇ ਇਹ ਵਾਲਾ ਹੁਣ ਆਪਾਂ ਡਿਸਪੈਚ ਕਰ ਰਹੇ ਹਾਂ ਅੱਜ, ਹਨਾ। ਬਸ ਇਹਨੂੰ ਆਪਾਂ ਉਹ ਕਰ ਦਈਏ, ਪੈਕ ਕਰ ਦਈਏ। ਆਹ ਵਾਲੇ ਸੂਟ ਆ, ਇਹਨਾਂ ਨੂੰ ਆਪਾਂ ਲਿਫਾਫੇ 'ਚ ਪੈਕ ਕਰ ਦਿੰਦੇ ਹਾਂ, ਕਰ ਦਿਓ ਬਸ। ਲਓ ਬਈ, ਆਹ ਕਵਰ ਵੀ ਆਪਾਂ ਧੋਤਾ ਸੀਗਾ, ਫਿਰ ਇਹਦੇ ਉੱਤੇ ਅਸੀਂ ਆਹ ਵਿਛਾਈ ਬੈਠੇ ਸੀਗੇ। ਹੁਣ ਆਹ ਕਵਰ ਅਸੀਂ ਇਹਤੇ ਚੜਾਉਣੇ ਆ ਜੁਝਾਰ ਦਾ। ਇੱਧਰ ਸੂਟ ਡਿਸਪੈਚ ਕਰ ਰਹੀ ਆ ਗੁੜੀਆ, ਇਹ ਸੂਟ ਡਿਸਪੈਚ ਹੋ ਰਹੇ ਨੇ, ਆਪਾਂ ਹੀ ਭੇਜਣੇ ਨੇ। ਤੇ ਇਹਨਾਂ ਦੇ 5 ਸੂਟ ਨੇ ਬੱਚੇ, ਠੀਕ ਆ, ਇਹਨਾਂ ਨੂੰ ਡਿਸਪੈਚ ਕਰ ਦਿਓ। ਆਹ ਤਾਂ ਹੋ ਗਿਆ ਨਾ ਡਿਸਪੈਚ, ਬਸ ਠੀਕ ਆ, ਆਹ ਕਰ ਦਿਓ।
ਹਾਂਜੀ, ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ। ਉਮੀਦ ਕਰਦੇ ਹਾਂ ਸਾਰੇ ਜਣੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਸਵਾਗਤ ਹੈ ਤੁਹਾਡਾ ਸਾਡੇ YouTube channel ਤੇ Sibia Couple ਤੇ। ਅੱਜ ਦੀ ਵੀਡੀਓ ਸਟਾਰਟ ਹੋ ਗਈ ਆ, ਸਟਾਰਟ ਹੋ ਰਹੀ ਆ ਘਰੋਂ ਰਸੋਈ ਤੋਂ। ਦੁੱਧ ਚੱਕ ਲਈਏ ਆਪਾਂ ਤੇ ਆਪਾਂ ਜਾ ਰਹੇ ਹਾਂ ਬੁਟੀਕ ਤੇ। ਅੱਜ ਰਿੱਕੀ ਹੈ ਨੀ ਗੀ, ਰਿੱਕੀ ਦਾ ਹੈਗਾ ਸੀਗਾ ਅੱਜ ਮੈਚ ਕ੍ਰਿਕਟ ਦਾ। ਸੋ ਉਹ ਕਹਿੰਦੇ ਵੀ ਮੈਂ ਮਨਪ੍ਰੀਤ ਹੋ ਜੂ ਲੇਟ ਤੇ ਵੀ ਮੈਂ ਜਾ ਰਿਹਾ, ਵੀ ਤੁਹਾਨੂੰ ਤਾਰੇ ਹੋਣਗੇ ਡੈਡੀ, ਠੀਕ ਹੈ, ਵੀ ਤੈਨੂੰ ਜੁਝਾਰ ਨੂੰ ਡੈਡੀ ਵਰਗੇ ਤਾਰੇ ਹੋਣਗੇ, ਤਾਂ ਆਪਾਂ ਜਾ ਰਹੇ ਹਾਂ, ਠੀਕ ਹੈ। ਡੈਡੀ ਨੇ ਕਰ ਲਈ ਸਟਾਰਟ ਗੱਡੀ।
ਆਏ ਹਾਏ, ਆਹ ਸਮਾਈਲ ਤਾਂ ਐ ਆ ਜਾਂਦੀ ਹੈ ਚਿਹਰੇ ਤੇ। ਵੀਰਾ ਕਿੱਥੇ ਆ ਤੇਰਾ ਵੀਰਾ? ਵੀਰਾ, ਵੀਰਾ ਜਾਂਦਾ ਨਾਲ ਹੋਏ ਅੱਜ। ਅੱਜ ਜੁਝਾਰ ਦੇ ਦਾਦਾ ਜੀ ਤੇ ਵੀਰਾ ਜਾਂਦੇ। ਆਏ ਹਾਏ, ਆਏ ਹਾਏ।
ਉਧਰ ਬੰਦ ਕਰ ਦੀ ਸਾਰਾ ਕੁਛ,
ਬਾਏ ਬਾਏ ਕਰ ਦੋ ਦਾਦੀ ਨੂੰ, ਦਾਦੀ ਨੂੰ ਬਾਏ ਬਾਏ ਕਰ ਦੋ ਪੁੱਤ ਜੁਝਾਰ। ਆ, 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 ਆ।
ਉਧਰ ਬੰਦ ਕਰ ਦੀ ਸਾਰਾ ਕੁਛ। ਹਾਂ।
ਭੋਲੂ ਕਾਕੇ ਚਲੀਏ, ਚਲੀਏ ਭੋਲੂ ਕਾਕੇ। ਬਾਏ ਕਰ ਦੇ ਦਾਦੀ ਨੂੰ, ਬਾਏ ਕਰ ਦੇ।
ਇੱਥੇ ਫੜ ਲੈਣਾ ਦੂਗਾ।
ਲੋ ਬਈ ਗਾਇਸ, ਤੇ ਮੈਂਡੀ is here. Mandy, ਤੈਨੂੰ ਇੰਨੇ ਲੋਕ ਪੁੱਛ ਰਹੇ ਆ ਸੀਜ਼ਨ ਵਾਸਤੇ ਵੀ ਘਰੇ ਆ ਕੇ ਤੁਸੀਂ ਮੇਕਅਪ ਕਰ ਸਕਦੇ ਹੋ।
ਅੱਛਾ ਜੀ। ਓਕੇ ਦੀਦੀ।
ਉਹ ਮਨਿੰਦਰ ਦੀਦੀ ਵਰਗਿਆਂ ਦੇ ਉਦੋਂ ਕੀਤਾ ਨਾ ਆਪਾਂ, ਉਹਨਾਂ ਦੇ ਨਾਲ ਦੇ ਟੀਚਰ ਸਾਰੇ ਜਾਣੇ।
ਹਾਂਜੀ। ਹਾਂਜੀ ਦੀਦੀ।
ਮੈਂ ਕਿਹਾ ਜ਼ਰੂਰ ਜ਼ਰੂਰ ਕਰਕੇ ਜਾਵਾਂਗੇ ਅਸੀਂ।
ਓਕੇ, ਹਾਂਜੀ ਦੀਦੀ, ਜ਼ਰੂਰ। ਜ਼ਰੂਰ ਕਰਕੇ ਜਾਵਾਂਗੇ।
ਅਪਾਇੰਟਮੈਂਟ ਪਹਿਲਾਂ ਬੁੱਕ ਕਰਵਾ ਦਿਓ ਵੀ, ਹੈਨਾ, ਤਾਂ ਜੋ ਸਾਡਾ ਮੈਂਡੀ ਬੀਜੀ ਨਾ ਹੋਵੇ ਭਾਈ।
ਹਾਂਜੀ। ਹਾਂਜੀ ਦੀਦੀ। ਹਾਂ।
ਲਓ ਬਈ ਗਾਇਸ, ਮਨਪ੍ਰੀਤ ਕੌਰ ਆ ਪਹੁੰਚ ਰਹੀ ਹੈ ਆਪਣੇ ਕੋਲ, ਦਾ acting girl one and only. ਕਰੀ ਜਾਂਦੀ ਹੈ, ਸਟੋਰੀ ਪਾਈ ਜਾਂਦੀ ਆ ਕਿ ਆਪਾਂ ਇੱਥੇ ਗਿੱਧੇ ਪਾਵਾਂਗੇ ਜੀ, ਭੰਗੜੇ ਪਾਵਾਂਗੇ। ਮੈਂ ਕਿਹਾ ਤੂੰ ਭੈਣੇ ਪਹਿਲਾਂ ਸਾਡੇ ਕੋਲ ਤਾਂ ਆ ਜਾ, ਇੱਥੋਂ ਤਿਆਰ ਹੋ ਕੇ ਜਾਏਂਗੀ ਫੇਰ ਹੀ ਗਿੱਧੇ ਭੰਗੜੇ ਪੈਣਗੇ। ਲੋ ਗਾਇਸ, ਆਪਣੇ ਕੋਲ ਬੰਦੇ ਪਹੁੰਚ ਗਏ, ਹਜੇ ਬਾਹਰ ਹੀ ਉਹ ਆਪਦਾ ਹਾਸਾ ਮਜ਼ਾਕ ਕਰੀ ਜਾਂਦੇ ਆ। ਪਹਿਲਾਂ ਉੱਥੋਂ ਬਾਹਰ ਆਪਦਾ ਹਾਸਾ ਮਜ਼ਾਕ ਕਰਕੇ ਫਿਰ ਉਹ ਅੰਦਰ ਆਉਣਗੇ। ਉਹ ਦੇਖੋ ਗੱਡੀ ਆ ਗਈ, ਦਿਖਦੀ ਉਹ ਤੁਹਾਨੂੰ, ਉਹ ਫਿਰਦੇ ਆ ਬਾਹਰ, ਇਹ ਆਉਂਦੇ ਆ ਬਸ। ਆ ਚੱਕੀ ਕੇਨੀ ਬੇਅੰਤ।
ਉਹ ਵੀ ਵਲੌਗਿੰਗ ਕਰ ਰਿਹਾ ਉਧਰੋਂ।
ਕੁੰਡੀ ਲੱਗੀ ਹੋਈ ਦੇਖੀ, ਖੋਲ੍ਹੇ ਖੋਲ੍ਹੇ ਰੱਖ, ਉਹ ਬੈਠ ਕੇ ਥੱਲੇ। ਅੱਜ ਜਹਾਰ ਨਾ ਬਾਹਰ ਲੰਘ ਜੇ। ਸਤਿ ਸ੍ਰੀ ਅਕਾਲ ਜੀ।
ਮੈਂ ਕਿਹਾ ਪਹਿਲੇ ਦਿਨ ਤੇ ਜਦੋਂ ਆਏ ਸੀ ਦੀਦੀ ਬਾਹਰ ਲੈਣ ਆਏ, ਅੱਜ ਦੀਦੀ ਕਹਿੰਦੀ ਅੰਦਰ ਹੀ ਆ ਜਾਓ।
ਅਸੀਂ ਆ ਭਾਈ ਹੋਰ ਦੀ ਠੀਕ ਹੋ?
ਲਓ ਬਈ, ਪਹੁੰਚ ਗਏ ਨੇ ਸਾਡੇ ਉਸਤਾਦ ਜੀ ਹੋਰੇ, ਜਿਹੜੇ 9 ਵਜੇ ਦਾ ਟਾਈਮ ਦੇ ਦਿੰਦੇ ਆ ਸਾਡੇ ਮੇਕਅਪ ਆਰਟਿਸਟ ਨੂੰ ਤੇ ਆਪ ਆਉਂਦੇ ਨੇ 11 ਵਜੇ।
ਮੈਂ ਭਾਂਡੇ ਭੁੰਡੇ ਧੋ ਕੇ ਸਾਰਾ ਕੁਝ ਕਰਕੇ ਨਾ ਮੈਂ ਕੰਮ ਕਰਤਾ।
ਉਹ ਕਹਿੰਦਾ ਮੈਂ ਪੋਚੇ ਲਾਏ ਬਾਈ, ਭਾਂਡੇ ਧੋਤੇ ਸਾਰੇ।
ਮੰਨਿਆ ਮੈਂ ਥੋੜਾ ਜਿਹਾ ਗੱਪ ਮਾਰਤਾ।
ਕੀ ਗੱਪ ਮਾਰਿਆ?
ਭਾਂਡੇ ਤਾਂ ਨਹੀਂ ਧੋਤੇ, ਓਦਾਂ ਮਤਲਬ ਥੋੜੀ ਜਿਹੀ ਸਫਾਈ ਕਰਵਾ ਦਿੱਤੀ।
ਕੀ ਗੱਪ ਮਾਰਿਆ?
ਮੈਂ ਨਾਲ ਹੈਲਪ ਕਰਵਾਈ ਸੀ ਦੀਦੀ।
ਹਾਂ, ਫੇਰ ਇਹਦਾ ਮਤਲਬ ਇਹ ਤਾਂ ਨਹੀਂ ਤੂੰ ਤਾਂ ਰੀਲਾਂ ਸੱਚ ਕਰਤੀਆਂ ਸੀ ਅੱਜ। ਇਹ ਤਾਂ ਹੋ ਹੀ ਨਹੀਂ ਸਕਦਾ ਕਦੇ।
ਹਾਂ,
ਐ ਰੀਲ ਰੀਲ ਤੇ ਰੀਅਲ 'ਚ ਬਹੁਤ ਫਰਕ ਹੁੰਦਾ।
ਦੋ ਗਲਾਸ ਧੋ ਦਿੱਤੇ ਸੀਗੇ। ਹਾਂ, ਦੋ ਗਲਾਸ ਸੀਗੇ ਬਸ।
ਭਾਂਡੇ ਤਾਂ ਭਾਂਡੇ ਹੀ ਹੁੰਦੇ ਆ ਨਾ ਦੀਦੀ। ਲੈ ਇਹ ਦੀਦੀ ਵੋਟ ਵੱਧ ਗਈ ਮੇਰੀ, ਦੋ ਵੋਟਾਂ ਹੋ ਗਈਆਂ।
ਦੋ ਗਲਾਸ ਧੋਤੇ ਬਸ।
ਇਹਨੇ ਭਾਈ ਸਟੋਰੀ ਆ ਕਿ ਹਾਂਜੀ ਇਕੱਠੇ ਹੋ ਜਾਓ, ਆਪਾਂ ਤੀਆਂ ਤੇ ਨੱਚਾਂਗੇ, ਭੰਗੜੇ ਪਾਵਾਂਗੇ, ਗਿੱਧੇ ਪਾਵਾਂਗੇ। ਮੈਂ ਕਿਹਾ ਪਹਿਲਾਂ ਆਪ ਤਾਂ ਆ ਜਾ, ਤਿਆਰ ਹੋ ਕੇ ਵਗ ਜਾ।
ਮੈਂ ਕਿਹਾ ਪਹਿਲਾਂ ਮੈਂ ਦੱਸ ਦਵਾਂ ਕਿ ਮੈਂ ਆ ਰਹੀ ਹਾਂ।
ਚਲੋ ਬਈ, ਮੈਂ ਤਾਂ ਬਣਾ ਲਾ ਚਾਹ ਘੈਂਟ ਜੀ ਕਰਾ। ਲਓ ਬਈ ਗਾਇਸ, ਤੇ ਮੇਕਅਪ ਹੋ ਗਿਆ ਸਟਾਰਟ ਤੇ ਸੂਟ ਸਟਿਚਿੰਗ 'ਚ ਥੋੜੀ ਜਿਹੀ ਪ੍ਰੋਬਲਮ ਆ ਗਈ ਸੀ ਨਾ, ਫਿਰ ਸੂਟ ਸਾਨੂੰ ਚੇਂਜ ਕਰਨਾ ਪਿਆ।
ਸੋ ਮੇਕਅਪ ਹੋ ਗਿਆ ਸਟਾਰਟ ਤੇ ਮੈਂ ਵੀ ਹੋ ਗਈ ਸਟਾਰਟ।
ਮੈਂ ਵੀ ਹੋ ਗਈ ਸਟਾਰਟ, ਮੇਕਅਪ ਵੀ ਸਟਾਰਟ ਹੋ ਗਿਆ ਤੇ ਆਪਾਂ ਵੀ ਸਟਾਰਟ ਹੋ ਗਏ। ਠੀਕ ਹੈ, ਸਾਡੀ ਗੁੱਡੀ ਨੂੰ ਤਿਆਰ ਕਰਨ ਵਾਸਤੇ ਸਾਡਾ ਸਾਰਾ ਜ਼ੋਰ ਲੱਗ ਜਾਂਦਾ।
ਮਹਿੰਦੀ ਵੀ ਤਿਆਰ ਹੋ ਗਿਆ, ਸਟਾਰਟ ਹੋ ਗਿਆ।
ਹਾਂ, ਸਾਡਾ ਸਾਰਾ ਜ਼ੋਰ ਲੱਗ ਜਾਂਦਾ ਵੀ ਅਸੀਂ ਗੁੱਡੀ ਨੂੰ ਪੂਰਾ ਸੋਹਣਾ ਤਿਆਰ ਕਰਕੇ, ਕਿਉਂਕਿ ਫਿਰ ਮੁਕਾਬਲਾ ਜਿਹੜਾ ਇੱਧਰ ਚੋਟੀ ਦੇ ਬੰਦਿਆਂ ਨਾਲ ਆ ਨਾ।
ਆ ਬਸ ਰਹਿਣ ਦਾ।
ਰਣਜੀਤ, ਦਿਖਾ ਦੇ ਫਿਰ।
ਫੋਟੋ ਜਾਨੀ ਕਿ ਮੁੰਡਾ।
ਇਹ ਕਹਿੰਦਾ ਹੁਣ ਮੈਂ ਉਹੀ ਸੋਹਣਾ। ਹੁਣ ਇਹ ਵੀ ਮੇਰਾ ਭਰਾ ਗਾ, ਮੈਨੂੰ ਵੱਡੀ ਭੈਣ ਮੰਨਦਾ, ਇਹ ਵੀ ਹੁਣ ਮੈਨੂੰ ਵੱਡੀ ਭੈਣ ਮੰਨਦੀ ਆ।
ਹਾਂ, ਫੇਰ ਦੱਸੋ ਤੁਸੀਂ ਕਿਹਦੀ ਸਪੋਰਟ ਕਰੋਗੇ?
ਮੇਰੇ ਲਈ ਤਾਂ ਹੁਣ ਫਿਰ ਤੁਸੀਂ ਦੋਨੇ ਇੱਕੋ ਜਿਹੇ ਹੋ ਭਾਈ, ਠੀਕ ਆ। ਹੁਣ ਮੈਂ ਇਹਨੂੰ ਕਹਾਂ ਤੁਸੀਂ ਮੇਰੇ ਨਾਲ ਗੁੱਸੇ ਹੋ ਜਾਓਗੇ, ਤੁਹਾਨੂੰ ਕਹਾਂ ਇਹ ਮੇਰੇ ਨਾਲ ਗੁੱਸੇ ਹੋ ਜੂਗੀ, ਫਿਰ ਇਹ ਤਾਂ
ਮੈਂ ਨਹੀਂ ਹੁੰਦਾ ਸੀ।
ਨਹੀਂ, ਤੁਸੀਂ ਉਹਨਾਂ ਨੂੰ ਹੀ ਕਹੋ, ਮੈਂ ਨਹੀਂ, ਉਹ ਨਹੀਂ ਗੁੱਸੇ ਹੁੰਦੇ,
ਗਲਤ ਗੱਲ ਆ।
ਸਹੀ ਗੱਲ ਹੈ।
ਮੈਂ ਹੋ ਜਾਣਾ।
ਦੀਦੀ, ਉੱਪਰ ਦੇਖਿਓ।
ਅੱਛਾ ਬਸ ਠੀਕ ਆ।
ਹਾਂ ਹਾਂ, ਬਸ।
ਬਹੁਤ ਸੋਹਣੀ ਬੱਚੀ ਸਾਡੀ, ਬਹੁਤ ਹੀ ਪਿਆਰੀ ਬੱਚੀ, ਪਰਮਾਤਮਾ ਇਹਨੂੰ ਚੜ੍ਹਦੀ ਕਲਾ 'ਚ ਰੱਖੇ।
ਹਾਂ ਬਸ। ਹਾਂ ਬਸ। ਤੁਸੀਂ ਕੀ ਕੰਮ ਕਰ ਰਹੇ ਸੀ?
ਮੈਂ ਕਰੀ ਜਾਂਦਾ
ਲੋ ਬਈ ਗਾਇਸ, ਤੇ ਇੱਧਰ ਮੇਕਅਪ ਹੋ ਗਿਆ ਡਨ, ਬਸ ਫਾਈਨਲ ਲੁੱਕ ਤੁਹਾਨੂੰ ਦਿਖਾਵਾਂਗੇ ਸਾਡੀ ਗੁੱਡੀ ਦੀ।
ਦੋਸਤੋ, ਗੂਗਲ ਤੋਂ ਫੋਟੋ ਡਾਊਨਲੋਡ ਕਰ ਲਿਓ ਕੋਈ ਵਧੀਆ ਜਿਹੀ ਕੁੜੀ ਦੀ। ਪਰਾਂਦੇ।
ਰਿਮੈਂਬਰ ਫੋਲੋ ਕੰਮ।
ਅੱਜ ਇਹ ਟਿੱਕਾ ਟੁੱਕਾ ਲਾਊਗੀ, ਬਹੂ ਬਣ ਕੇ ਜਾਊ ਅੱਜ ਪੂਰੀ।
ਅੱਜ ਮੈਂ ਟਿੱਕਾ ਲਾਉਂਗੀ, ਅੱਜ ਮੈਂ ਹਾਰ ਪਾਉ, ਅੱਜ ਮੈਂ ਬਹੂ ਬਣ ਕੇ ਜਾ। ਤੁਸੀਂ ਬਹੂ ਕਹਿੰਦੇ, ਸਾਡੇ ਉਧਰ ਨੌ ਕਹਿੰਦੇ।
ਨੂੰ ਹੀ ਕਹਿੰਦੇ ਸਾਡੇ ਵੀ, ਇਹ ਤਾਂ ਅਸੀਂ ਮਜ਼ਾਕ ਮਜ਼ਾਕ 'ਚ ਆਪਣੇ ਹੁੰਦਾ, ਸਾਡੇ ਕਿੱਧਰ ਕੀ ਹੁੰਦਾ ਓਏ।
ਸਾਡੇ ਕਿੱਧਰ? ਸਾਡੇ ਇੱਧਰ, ਆਪਣੇ ਇੱਧਰ।
ਓਹੋ, ਮਤਲਬ ਉਧਰ ਆਪਣੇ।
ਹਾਂ, ਉੱਧਰ ਆਪਣੇ ਦੇਖ ਲੈ ਰਣਜੀਤ ਵੀਰੇ, ਆਪਾਂ ਨੂੰ ਤਾਂ ਅਲੱਗ ਕਰਤਾ ਸੀ ਇਹਨੇ।
ਹਾਂ,
ਮੈਂ ਬਾਈਕਾਟ ਕਰੋ ਦੀ।
ਪਾਊਟ ਬਣਾ।
ਪਾਊਟ ਬਣਾਓ ਬਾਈ, ਬਣਾਓ।
ਹੁਣ ਮੈਂ ਪਾਊਟ ਬਣਾਉਣ ਲੱਗੀ ਹਾਂ।
ਲਓ ਜੀ।
ਲਓ ਬਈ, ਇਹਦਾ ਸੂਟ ਰਿਜੈਕਟ ਹੋ ਗਿਆ ਸੀਗਾ ਸਾਡੀ ਗੁੱਡੂ ਦਾ, ਕਿਉਂਕਿ ਚੁੰਨੀ ਮੈਚ ਨਹੀਂ ਸੀ ਕਰ ਰਹੀ, ਇੱਕ ਫਿਟਿੰਗ 'ਚ ਥੋੜੀ ਜਿਹੀ ਪ੍ਰੋਬਲਮ ਲੱਗ ਰਹੀ ਸੀ ਸਾਨੂੰ, ਇੱਕ ਚੁੰਨੀ ਜਮੀ ਨਹੀਂ ਸੀ ਮੈਚ ਕਰ ਰਹੀ।
ਹਾਂਜੀ ਹਾਂਜੀ,
ਫਿਰ ਇਹ ਉੱਥੋਂ ਦੇ ਗੈਸਟ ਵੀ ਨੇ ਤਾਂ ਚੰਗਾ ਨਹੀਂ ਸੀ ਲੱਗਣਾ।
ਕਲਰ
ਫਿਰ ਅਸੀਂ ਸੂਟ ਚੇਂਜ
ਤੇ
ਮਿਸਮੈਚ ਹੋ ਗਿਆ ਸੀ।
ਕੀਤਾ।
ਬਾਕੀ ਫਿਰ ਤੈਨੂੰ ਸੁਣਾ ਸੁਣਾ ਮਾਰ ਦੇਣਾ ਸੀ ਲੋਕਾਂ ਨੇ ਵੀ ਮਨਪ੍ਰੀਤ ਕੋਲ ਤਿਆਰ ਹੋ ਕੇ ਤਾਂ ਆ ਗਈ, ਉਹਨੇ ਤੈਨੂੰ ਸੁਜੈਸਟ ਨਹੀਂ ਕੀਤਾ। ਤਾਂ ਫਿਰ ਸਾਡਾ ਕਿਹੜਾ ਭੈਣਾਂ ਭੈਣਾਂ ਦਾ ਕੁਝ ਵੰਡਿਆਗਾ।
ਹਾਂ, ਹੋਰ
ਸਾਡਾ ਸੂਟ ਮੈਂ ਭੀੜਾ ਕਰਤਾ, ਇਹਨੇ ਪਾ ਲਿਆ ਤੇ ਬਹੁਤ ਸੋਹਣੀ ਲੱਗ ਰਹੀ ਹੈ। ਬਾਕੀ ਬਾਈ ਸਾਡਾ ਪਰਾਂਦਾ ਚੈੱਕ ਕਰੋ ਤੁਸੀਂ, ਠੀਕ ਹੈ।
ਹੋਰ ਕੀ।
ਪਰਾਂਦਾ ਜੇ ਤੁਸੀਂ ਕਸਟਮਾਈਜ਼ ਕਰਵਾਉਣਾ ਤਾਂ ਬਾਈ ਸਾਨੂੰ ਤੁਸੀਂ ਮੈਸੇਜ ਕਰ ਸਕਦੇ ਹੋ, ਕਿੱਦਾਂ ਦੇ ਵੀ ਪਰਾਂਦੇ ਕਸਟਮਾਈਜ਼ ਕਰਵਾਉਣੇ ਅਸੀਂ ਤੁਹਾਨੂੰ ਕਰਕੇ ਦੇ ਦਾਂਗੇ। ਬਹੁਤ ਸੋਹਣਾ ਲੱਗ ਰਿਹਾ, ਬਹੁਤ ਜ਼ਿਆਦਾ ਬੜੀ ਪਿਆਰੀ ਲੱਗ ਰਹੀ ਆ। ਵੀਡੀਓ ਬਣਾ ਲਓ ਇਹਦੀ ਘੈਂਟ, ਉੱਥੇ ਬਣਾ ਲਿਓ ਚੰਗਾ।
Thank you. ਵੀਡੀਓ ਤਾਂ ਅਸੀਂ ਬਣਾ ਲਈਆਂ।
ਹਾਂਜੀ ਹਾਂਜੀ ਜੀ,
ਤੁਸੀਂ ਬਣਾ ਲਈ ਆ, ਬਸ ਠੀਕ ਆ, ਠੀਕ ਹੈ।
ਕਰਦੀ ਜੀ।
Thank you Mandy for this look.
Thank you ਦੀਦੀ।
ਬਾਹਲਾ ਬਾਹਲਾ ਸੋਹਣਾ ਮੇਕਅਪ ਕੀਤਾ ਬਾਈ, ਬਾਹਲਾ ਜ਼ਿਆਦਾ, ਬਹੁਤ ਜ਼ਿਆਦਾ ਹੀ ਪਿਆਰਾ।
ਬਹੁਤ ਸੋਹਣਾ ਮੇਕਅਪ ਕੀਤਾ ਮੁੰਡੇ ਨੇ।
Thank you ਦੀਦੀ।
Bye bye guys.
ਸਾਨੂੰ ਦੀਦੀ ਨੇ ਧੱਕੇ ਮਾਰ ਕੇ ਕੱਢਤਾ, ਕਹਿੰਦੇ ਨਿਕਲ ਜਾਓ, ਕਹਿੰਦੇ ਹੁਣ।
ਹੋਰ ਯਾਰ ਬਾਈ, ਮੈਂ ਤਾਂ ਇਹਨਾਂ ਨੂੰ ਤਾਂ ਕੱਢਿਆ, ਉੱਥੇ ਪਕੌੜੇ ਠੰਡੇ ਹੋ ਜਾਣੇ ਆ। ਜਾਓ ਭਾਜੋ, ਖਾ ਲਓ ਜਾ ਕੇ।
ਓਕੇ ਦੀਦੀ, thank you.
Bye bye ਬੇਟਾ, ਬਾਏ ਬਾਏ।
ਚੰਗੋ ਚੰਗੋ ਮੈਂ ਜੀ। Bye bye.